ਪੰਜਾਬ ਦੇ ਵਿੱਚ ਆਏ ਹੋਏ ਹੜ੍ਹ, ਤਬਾਹੀ ਦਾ ਮੰਜ਼ਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਚਾਰੋਂ ਪਾਸੇ ਦਿਖਾਈ ਦੇ ਰਿਹਾ ਹੈ, ਜਿਹਦੇ ਚਲਦੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਵਿੱਚ ਰਾਹਤ ਕੈਂਪ ਜਿਹੜੇ ਆ ਉਹ ਲਾਏ ਗਏ ਆ। ਉਹਨਾਂ ਕੈਂਪਾਂ ਦੇ ਵਿੱਚੋਂ ਇੱਕ ਕੈਂਪ Tuhada Apna Camp ਵਾਰਿਸ ਪੰਜਾਬ ਦੇ ਜਥੇਬੰਦੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਉਹਨਾਂ ਦੇ ਵੱਲੋਂ ਜਿਹੜਾ ਇਹ ਕੈਂਪ ਜਿਹੜਾ ਸ਼ੁਰੂ ਕੀਤਾ ਗਿਆ ਆ ਸੇਵਾ ਦੇ ਲਈ, ਉਹਨਾਂ ਲੋਕਾਂ ਦੀ ਸੇਵਾ ਜਿਹੜੇ ਹੜ੍ਹ ਪ੍ਰਭਾਵਿਤ ਨੇ ਪੰਜਾਬ ਦੇ ਵਿੱਚ। ਇਸ ਵੇਲੇ ਮੈਂ ਖੜਾ ਹਾਂ ਧਰਮਕੋਟ, ਗੁਰਦਾਸਪੁਰ ਦੇ ਲਾਗੇ ਕਲਾਨੌਰ ਤੋਂ ਅੱਗੇ ਧਰਮਕੋਟ ਪੈਂਦਾ, ਬਿਲਕੁਲ ਡੇਰਾ ਬਾਬਾ ਨਾਨਕ ਦੇ ਨਾਲ ਆ। ਔਰ ਇਸ ਇਲਾਕੇ ਦੇ ਵਿੱਚ ਹੜ੍ਹ ਨੇ ਬਹੁਤ ਤਬਾਹੀ ਮਚਾਈ, ਕਿਉਂਕਿ ਰਾਵੀ ਇਹਦੇ ਬਿਲਕੁਲ ਨੇੜਿਓਂ ਲੰਘਦਾ। ਹੁਣ ਅਸੀਂ ਗੱਲ ਕਰਾਂਗੇ ਇਸ ਕੈਂਪ ਦੀ ਜੋ Tuhada Apna Camp ਹੈ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਦੀਆਂ ਤਸਵੀਰਾਂ, ਕਿਵੇਂ ਸੇਵਾਦਾਰ ਜਿਹੜੇ ਆ Tuhada Apna Camp ਦੇ ਵਿੱਚ ਲੱਗੇ ਹੋਏ ਆ। ਔਰ ਇਸ ਕੈਂਪ ਦੀਆਂ ਕੁਝ ਕੁ ਗੱਲਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ, ਜਿਹਦੇ ਵਿੱਚ ਰਾਹਤ ਸਮੱਗਰੀ ਇਹਨਾਂ ਦੇ ਕੋਲੇ ਬਹੁਤ ਸਾਰੀ ਪਹੁੰਚ ਰਹੀ ਹੈ, ਮਗਰ ਦਿੱਤੀ ਕਿਵੇਂ ਜਾਂਦੀ ਹੈ, ਹਰੇਕ ਦੇ ਪੂਰੇ ਡਾਕੂਮੈਂਟਸ ਚੈੱਕ ਕਰਕੇ ਫਿਰ ਇਹ ਰਾਹਤ ਸਮੱਗਰੀ ਦਿੱਤੀ ਜਾਂਦੀ, ਕਿਉਂਕਿ ਪਿਛਲੇ ਦਿਨੀ ਬਹੁਤ ਲੁੱਟ ਖਸੁੱਟ ਵੀ ਜਿਹੜੀ ਆ ਟਰੈਕਟਰਾਂ ਦੇ ਉੱਤੇ, ਟਰਾਲੀਆਂ ਦੇ ਉੱਤੇ, ਟਰੱਕਾਂ ਦੇ ਵਿੱਚੋਂ ਬਹੁਤ ਲੁੱਟ ਖਸੁੱਟ ਵੀ ਹੋਈ ਹੈ, ਜਿਹਦੇ ਚੱਲਦੇ Tuhada Apna Camp ਦੀ ਇਹ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਵੰਡਿਆ ਜਾ ਰਿਹਾ ਰਾਹਤ ਸਮੱਗਰੀ, ਉਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਇਸ ਕੈਂਪ ਦੇ ਬਾਰੇ 'ਚ ਦੱਸਾਂਗਾ ਔਰ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਮੈਂ ਕਹਾਂਗਾ ਕਿ ਮੇਰੇ ਨਾਲ ਵੀਰ ਆ ਜਾਣ। ਆਹ ਤੁਸੀਂ ਦੇਖ ਰਹੇ ਹੋ ਮੇਰੇ ਨਾਲ, ਜਿੱਥੇ ਕਿ ਹਰ ਵੇਲੇ ਜਿਹੜਾ ਮੈਡੀਸਨਸ ਦਾ, ਦਵਾਈਆਂ ਦਾ ਕੈਂਪ ਲੱਗਿਆ, ਕਿਉਂਕਿ ਹੜ੍ਹ ਤੋਂ ਬਾਅਦ ਦੀ ਜਿਹੜੀ ਤਸਵੀਰ ਉਹ ਬਿਮਾਰੀਆਂ ਵੀ ਲਿਆ ਸਕਦੀ ਹੈ। ਹੁਣ ਮੈਂ ਤੁਹਾਨੂੰ ਇਹਦੇ ਸਟੋਰ, ਜਿੱਥੇ ਕਿ ਜੋ ਵੀ ਰਾਹਤ ਸਮੱਗਰੀ ਆਉਂਦੀ ਹੈ ਉਹਨੂੰ ਵੰਡਣ ਤੋਂ ਪਹਿਲਾਂ ਇੱਥੇ ਸਟੋਰ ਕੀਤਾ ਜਾਂਦਾ। ਔਰ ਕਈ ਐਸੀ ਜਿਹੜੀ ਸਮੱਗਰੀ ਆਉਂਦੀ ਹੈ ਜਿਹੜੀ ਵੱਡੇ ਵੱਡੇ ਬੋਰੀਆਂ ਜਾਂ ਤੋੜਿਆਂ ਦੇ ਵਿੱਚ ਆਉਂਦੀ ਹੈ, ਜਿਵੇਂ ਕਿ ਮੰਨ ਲਓ ਕਿ ਕਿਤੇ 1 ਕੁਇੰਟਲ ਦੇ ਚਾਵਲ ਦਾ ਤੋੜਾ ਆ ਗਿਆ, ਤਾਂ ਉਹਨੂੰ 20-20 ਕਿਲੋ, 10-10 ਕਿਲੋ ਦੇ ਪਰਿਵਾਰ ਦੀ ਲੋੜ ਅਨੁਸਾਰ ਜਿਹੜਾ ਆ ਉਹ ਉਹਨੂੰ ਵੰਡ ਕੇ ਤੇ ਇੱਥੇ ਬਰਾਬਰ ਕੀਤਾ ਜਾਂਦਾ। ਆਓ ਤੁਹਾਨੂੰ ਇਹ ਸਟੋਰ ਵੀ ਸਾਰਾ ਦਿਖਾਉਂਦੇ ਹਾਂ, ਜਿੱਥੇ ਇਸ ਵੇਲੇ ਵੀ ਜੰਮੂ ਤੋਂ ਜੋ ਰਾਹਤ ਸਮੱਗਰੀ ਹੈ ਸਿੰਬਲ ਡਿਵੈਲਪਮੈਂਟ ਸੁਸਾਇਟੀ ਨੇ ਉਹ ਲੈ ਕੇ ਆਂਦੀ ਹੈ, ਤਾਂ ਉਹ ਇੱਥੇ ਜਿਹੜੀ ਹੈ ਅਨਲੋਡ ਕੀਤੀ ਜਾ ਰਹੀ ਹੈ। ਇਹ ਟਰਾਲੀ ਤੁਸੀਂ ਦੇਖ ਰਹੇ ਹੋ, ਇਹ ਟਰਾਲੀ ਦੇ ਵਿੱਚ ਅਨਲੋਡ ਕੀਤੀ ਜਾ ਰਹੀ ਹੈ। ਇਸੇ ਟਰਾਲੀ ਨੂੰ ਸਿੱਧਾ ਹੀ ਪਿੰਡਾਂ ਦੇ ਵਿੱਚ ਲੈ ਕੇ ਜਾਇਆ ਜਾਏਗਾ। ਔਰ ਉਸ ਤੋਂ ਬਾਅਦ ਤੁਹਾਨੂੰ ਨਾਲ ਦੇ ਨਾਲ ਦਿਖਾ ਦਈਏ ਜਿਹੜਾ ਕੈਂਪ ਦੇ ਸਟੋਰ ਰੂਮ ਹੈ ਆ, ਉਹ ਵੀ ਤੁਹਾਨੂੰ ਦਿਖਾਣਾ। ਇਹ ਸਿਰਫ ਧਰਮਕੋਟ ਦਾ ਸਟੋਰ ਹੈਗਾ, ਧਰਮਕੋਟ ਦਾ ਸਟੋਰ ਹੈ। ਤੁਸੀਂ ਦੇਖ ਰਹੇ ਹੋ ਕਿੰਨਾ ਮਟੀਰੀਅਲ ਇਸ ਵੇਲੇ ਇੱਥੇ ਜਿਹੜਾ ਆ ਉਹ ਇਕੱਠਾ ਹੋਇਆ ਔਰ ਵਾਕਈ ਦੇ ਵਿੱਚ ਬੜੇ ਸਿਸਟਮੈਟਿਕ ਤਰੀਕੇ ਦੇ ਨਾਲ, ਬੜੇ ਹੀ ਸੋਹਣੇ ਤਰੀਕੇ ਦੇ ਨਾਲ ਇਸ Tuhada Apna Camp ਦੇ ਵਿੱਚੋਂ ਇੱਕ ਇੱਕ ਬੰਦੇ ਦੇ ਨਾਂ ਲਿਖ ਕੇ ਪਿੰਡ ਦੇ ਵਿੱਚ ਕਿੱਥੇ ਕਿੱਥੇ ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ, ਉਹਦੇ ਹਿਸਾਬ ਦੇ ਨਾਲ ਇੱਥੋਂ ਹੀ ਪੈਕਿੰਗ ਕਰਕੇ ਫਿਰ ਗਾਹਾਂ ਟਰੈਕਟਰ ਦੇ ਥਰੂ ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਪਹੁੰਚਾਇਆ ਜਾਂਦਾ। ਆਓ ਤੁਹਾਡੇ ਨਾਲ ਕੈਂਪ ਦੇ ਵਿੱਚ ਬੈਠੇ ਵੀਰ ਜਿਹੜੇ ਸੇਵਾਦਾਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਤੋ ਇਹ Tuhada Apna Camp ਜਿਹੜਾ ਕਿ ਧਰਮਕੋਟ ਵਿਖੇ ਲਾਇਆ ਗਿਆ ਹੈ, ਇਸ ਦੇ ਵਿੱਚ ਜਿਹੜੇ ਸੇਵਾਦਾਰ ਇੱਥੇ ਕੰਮ ਕਰ ਰਹੇ ਆ, ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਇਹਨਾਂ ਦੇ ਕੋਲ ਬਹੁਤ ਸਾਰੀਆਂ ਕਾਪੀਆਂ, ਰਜਿਸਟਰ ਵਗੈਰਾ ਪਏ ਹੋਏ ਆ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਕੀ ਸਿਸਟਮ ਤੇ ਕੀ ਤਰੀਕਾ ਜਿਹੜਾ ਇਹਨਾਂ ਨੇ ਅਪਣਾਇਆ ਹੋਇਆ, ਕਿਵੇਂ ਇਹ ਜਿਹੜਾ ਰਾਹਤ ਸਮੱਗਰੀ ਆ ਲੋਕਾਂ ਤੱਕ ਪਹੁੰਚਾਉਂਦੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਮਨਜਿੰਦਰ ਭਾਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਤਰਨਤਾਰਨ ਸਾਹਿਬ ਤੋਂ ਹਾਂ ਜੀ।
ਮੈਨੂੰ ਤਾਂ ਲੱਗਿਆ ਸੀ ਕਿਤੇ ਧਰਮਕੋਟ ਦੇ ਹੀ ਹੋਣੇ ਆ, ਪਰ ਏਡੇ ਦੂਰੋਂ ਸੇਵਾ ਕਰਨ ਲਈ ਤੁਸੀਂ ਇੱਥੇ ਆਏ।
ਇਹ ਸ਼ੁਕਰ ਹੈ ਜੀ ਗੁਰੂ ਸਾਹਿਬ ਦਾ, ਉਹਨਾਂ ਬਖਸ਼ੀ ਸੇਵਾ, ਮਹਾਰਾਜ ਦਾ ਸ਼ੁਕਰ ਹੈ।
ਤੇ ਇੱਥੇ ਕਿੰਨਾ ਕੁ ਨੁਕਸਾਨ ਹੈ ਇਸ ਇਲਾਕੇ ਦਾ ਵੈਸੇ?
ਨੁਕਸਾਨ ਇਹ ਵੇਖੋ ਜੀ, ਜਿੱਥੇ ਆਪਾਂ ਬੈਠੇ ਆ, ਜਿੱਦਣ ਅਸੀਂ ਆਏ ਹਾਂ ਉਦਣ ਤੇ ਇੱਥੇ ਵੀ ਪਾਣੀ ਚੱਲਦਾ ਸੀ ਇਹ ਜਗ੍ਹਾ ਤੇ।
ਹੂੰ
ਤੇ ਪਿੱਛੇ ਜਿੰਨੇ ਜਿੰਨੇ ਪਿੰਡ ਆ ਰਾਵੀ ਦੇ ਨਾਲ ਨਾਲ ਹੈ ਨਾ, ਘਨੀਏ ਕੇ ਬੇਟ, ਗੋਲਾ ਢੋਲਾ, ਘੋਨੇ ਵਾਲਾ, ਰਤਰ ਛਤਰ, ਤਕਰੀਬਨ ਇਹ ਸਾਰੇ ਪਿੰਡਾਂ ਦੀ ਵੀਡੀਓਜ਼ ਬਹੁਤ ਵਾਇਰਲ ਹੋਈਆਂ।
ਹੂੰ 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 ਹੂੰ
ਤੇ ਤਕਰੀਬਨ ਨੁਕਸਾਨ ਤੇ ਇਦਾਂ ਵਾ ਵੀ ਫਸਲਾਂ ਲਗਭਗ ਖਤਮ ਹੀ ਹੋ ਗਈਆਂ ਜੀ।
ਖਤਮ ਹੀ ਹੋ ਚੁੱਕੀਆਂ ਨੇ।
ਜਿਨ੍ਹਾਂ ਦੇ ਡੰਗਰ ਵੱਛੇ ਦਾ ਬਾਹਰ ਸਮਾਨ ਸੀ, ਜਿੱਦਾਂ ਤੂੜੀ ਲਾ ਲਓ ਜਾਂ ਦੂਜਾ ਤੀਜਾ, ਉਹ ਸਭ ਰੁੜ ਗਿਆ। ਈਵਨ ਕਿ ਕੋਠੇ ਘਰ ਵੀ ਰੁੜ ਗਿਆ, ਉਹ ਵੀ ਨਹੀਂ ਬਚੇ।
ਹੂੰ
ਪਾਣੀ ਬਹੁਤ ਜ਼ਿਆਦਾ ਤੇਜ਼ੀ ਨਾਲ ਆਇਆ। ਹੁਣ ਪਾਣੀ ਤੇ ਲਹਿ ਗਿਆ ਵਾ, ਪਰ ਇਹ ਆ ਵੀ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਇੱਕ ਵਾਰੀ ਘਰ ਦੇ ਵਿੱਚ ਜ਼ਿਆਦਾ ਮੀਂਹ ਵੀ ਪੈ ਜੇ, ਪਾਣੀ ਭਰ ਜੇ ਤੇ ਬੰਦੇ ਦੀ ਮੁੜ ਵਸੇਬਾ ਬੜਾ ਔਖਾ ਹੁੰਦਾ।
ਬਿਲਕੁਲ।
ਇਹਨਾਂ ਦਾ ਤੇ ਰੁੜ ਪੁੜ ਗਿਆ ਸਾਰਾ ਕੁਝ, ਉਹ ਕੰਡੀਸ਼ਨ ਤੇ ਖਰਾਬ ਹੀ ਆ ਜੀ।
ਤੇ ਹੁਣ ਜਿੱਦਾਂ ਤੁਸੀਂ ਇੱਥੇ ਕੈਂਪ ਲਾਇਆ ਵਾ, ਕਿਉਂਕਿ ਪਿਛਲੇ ਦਿਨੀ ਵੀ ਅਸੀਂ ਇਸ ਇਲਾਕੇ ਦਾ ਦੌਰਾ ਕੀਤਾ ਸੀਗਾ ਪੂਰੀ ਟੀਮ ਦੇ ਨਾਲ, ਇੱਥੇ ਬੜੀ ਲੁੱਟ ਖਸੁੱਟ ਮੱਚੀ ਹੋਈ ਸੀ। ਕਿਵੇਂ ਜੈਸੀ ਕੋਈ ਟਰਾਲੀ ਆ ਕੇ ਖੜੀ ਹੁੰਦੀ ਸੀ, ਕਿਉਂਕਿ ਲੋਕੀ ਜਿਹੜੇ ਆ ਜ਼ਿਆਦਾਤਰ ਬਾਹਰੋਂ ਆ ਕੇ ਇੱਥੇ ਸੇਵਾ ਕਰਨ ਡਏ ਆ, ਉਹਨਾਂ ਦੇ ਜਿੱਦਾਂ ਕੋਈ ਟਰਾਲੀ ਖੜੀ ਹੁੰਦੀ ਸੀ ਤਾਂ ਉੱਥੇ ਇੱਕਦਮ ਲੁੱਟ ਖਸੁੱਟ ਮੱਚ ਜਾਂਦੀ ਸੀ ਔਰ ਉਹਨਾਂ ਲੋਕਾਂ ਨੇ ਬਹੁਤ ਸਾਰਾ ਰਾਸ਼ਨ ਔਰ ਹੋਰ ਵੀ ਸਮਾਨ ਜਿਹੜਾ ਇਕੱਠਾ ਕੀਤਾ ਹੋਇਆ ਸੀ। ਤੁਸੀਂ ਕਿੱਦਾਂ ਦੀ ਜਿਹੜੀ ਸਪਲਾਈ ਆ ਆਪਣੀ ਰੱਖੀ ਹੋਈ ਹੈ ਇੱਥੋਂ ਕਿ ਬਈ ਸਹੀ ਜਗ੍ਹਾ ਤੇ ਦਸਵੰਧ ਜਿਹੜੀ ਹੈ ਪਹੁੰਚਣੀ ਚਾਹੀਦੀ ਹੈ?
ਵੇਖੋ ਜੀ, ਸਾਡੇ ਲਈ ਸਭ ਤੋਂ ਵੱਡਾ ਸਾਡੇ ਤੇ ਬੋਝ ਤੇ ਸਾਡੀ ਸਭ ਤੋਂ ਵੱਡੀ ਸੇਵਾ ਪਤਾ ਕੀ ਆ? ਕਿ ਪੰਥ ਦੇ ਜੇ ਦਸਵੰਧ ਦਾ ਇੱਕ ਵੀ ਰੁਪਈਆ ਖਰਾਬ ਹੁੰਦਾ ਤੇ ਉਹਦੇ ਅਸੀਂ ਗੁਨਾਹਗਾਰ ਹੋਣਾ।
ਬਿਲਕੁਲ ਬਿਲਕੁਲ।
ਔਰ ਸਾਡੀ ਸਭ ਤੋਂ ਵੱਡੀ ਮਿਹਨਤ ਆ, ਤੁਸੀਂ ਵੇਖਦੇ ਕਾਪੀਆਂ ਰਜਿਸਟਰ ਪਏ ਆ ਨਾ, ਜਿੱਦਾਂ ਇਹ ਇਕੱਲੇ ਇਕੱਲੇ ਪਿੰਡ ਦੀ, ਹੁਣ ਆਹ ਇੱਕ ਪਿੰਡ ਦੀ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦਾ।
ਜੀ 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 ਜੀ।
ਹੁਣ ਆਹ ਪਿੰਡ ਦੇ ਵਿੱਚ ਵੇਖੋ, ਇਕੱਲਾ ਬੰਦੇ ਦਾ ਨਾਂ, ਕਿੰਨੇ ਡੰਗਰ ਆ, ਉਹਨੂੰ ਚਾਹੀਦਾ ਕੀ ਆ, ਅਚਾਰ ਚਾਹੀਦਾ, ਚੌਕਰ ਚਾਹੀਦਾ, ਰਾਸ਼ਨ ਚਾਹੀਦਾ, ਤਰਪਾਲ ਚਾਹੀਦਾ, ਕੱਲੀ ਕੱਲੀ ਡਿਟੇਲ ਦੇ ਵਿੱਚ ਚੀਜ਼ ਨੋਟ ਆ।
ਜੀ। ਹੂੰ
ਔਰ ਨੋਟ ਕੇ ਟੋਟਲ ਜਿੱਦਾਂ ਇਹ ਪਿੰਡ ਆ ਆਪਣਾ ਹਵੇਲੀਆਂ ਖੋਦੇ 'ਚ।
ਬਿਲਕੁਲ। ਠੀਕ ਹੈ।
ਇਹਦੇ 'ਚ 156 ਡੰਗਰ ਆ, 15 ਬੱਕਰੀਆਂ, 4 ਤੋਂ 5 ਬਿਮਾਰ ਬੰਦੇ ਤੇ 10 ਤਰਪਾਲਾਂ ਚਾਹੀਦੀਆਂ।
ਵਾਹ, ਕੀ ਬਾਤ ਹੈ।
ਹੁਣ ਇਸ ਪਿੰਡ ਦੇ ਵਿੱਚ ਭਾਜੀ ਆਪਾਂ ਇਹ ਸਮਾਨ ਵੰਡਤਾ, ਸਮਾਨ ਵੰਡ ਕੇ ਡੇਟ ਪੈ ਗਈ ਤੇ 10 ਦਿਨ ਦਾ ਅਸੀਂ ਇੱਕ ਇਕੱਠਾ ਵੰਡਦੇ ਆ ਸਾਰਾ ਕੁਝ।
ਠੀਕ ਹੈ, ਠੀਕ ਹੈ,
ਹੁਣ 10 ਦਿਨ ਤੱਕ ਉੱਥੇ ਕੋਈ ਲੋੜ ਨਹੀਂ ਆ। ਜੇ ਤੇ ਕੋਈ ਭੈਣ ਭਰਾ ਇੱਥੇ ਆਉਂਦਾ ਵਾ ਤੇ ਅਸੀਂ ਉਹਨੂੰ ਇਹ ਦੱਸਦੇ ਨੇ ਵੀ ਆਹ ਪਿੰਡ ਦੀ ਅਗਲੀ ਤਰੀਕ ਸਮਾਨ ਵੰਡਣ ਦੀ ਆ ਗਈ ਹੈ ਜਾਂ ਚੀਜ਼ ਵੰਡਣ ਦੀ ਜਾਂ ਡੰਗਰਾਂ ਦੇ ਰਾਸ਼ਨ ਦੀ ਆ ਗਈ, ਤੂੰ ਇੱਥੇ ਵੰਡਿਆ।
ਠੀਕ ਹੈ।
ਤੇ ਚਲੋ ਜਿਹੜੇ ਭੈਣ ਭਰਾ ਸਾਡੇ ਸਿੱਧੇ ਜਾਂਦੇ ਆ, ਉਹਨਾਂ ਦੀ ਲੁੱਟ ਖਸੁੱਟ ਹੁੰਦੀ ਹੈ। ਇੱਥੇ ਅਸੀਂ ਪੰਥ ਦੇ ਦਸਵੰਧ ਦਾ 1 ਰੁਪਈਆ ਵੀ ਖਰਾਬ ਨਹੀਂ ਹੋਣ ਦਿੰਦੇ, ਜਿੰਨੀ ਕਿ ਸਾਨੂੰ ਮਹਾਰਾਜ ਨੇ ਸਮਰੱਥਾ ਬਖਸ਼ੀ।
ਕਿਆ ਬਹੁਤ। ਤੇ ਜਿਵੇਂ ਹੁਣ ਪਿੰਡਾਂ ਪਿੰਡਾਂ ਦੇ ਵਿੱਚ, ਜਿੱਦਾਂ ਤੁਸੀਂ ਇੱਕ ਪਿੰਡ ਦਾ ਦੱਸਿਆ, ਇੱਥੇ ਮੈਂ ਵੇਖ ਰਿਹਾ ਕਿ ਇੱਥੇ ਦਾ ਢੇਰ ਲੱਗਿਆ, ਪਤਾ ਨਹੀਂ ਕਿੰਨੇ ਕੁ ਪਿੰਡ ਤੁਸੀਂ ਜਿਹੜੇ ਆ ਉਹ।
ਇੱਥੋਂ ਜੀ ਅਸੀਂ 50 ਪਿੰਡ ਕਵਰ ਕਰ ਰਹੇ ਹਾਂ। ਇੱਕ ਕੈਂਪ ਸਾਡਾ 1.5 ਗਵਾਰੇ ਆ, 50 ਕੁ ਉੱਥੋਂ ਕਰ ਰਹੇ
ਠੀਕ ਹੈ, 50 ਇਸੇ ਕੈਂਪ ਚੋਂ ਹੋ ਰਿਹਾ।
ਹਾਂ। ਹਾਂਜੀ ਹਾਂਜੀ।
ਹੁਣ ਇਸ 50 ਪਿੰਡਾਂ ਦੇ ਵਿੱਚ ਜਿਹੜੀ ਇਹ ਸਪਲਾਈ ਕਿਵੇਂ ਪਹੁੰਚਦੀ ਆ, ਕਿਵੇਂ ਲੈ ਕੇ ਜਾਂਦੇ? ਕਿਉਂਕਿ ਕੁਝ ਦਿਨ ਪਹਿਲਾਂ ਤਾਂ ਕਈ ਪਿੰਡ ਹਜੇ ਤੱਕ ਪਾਣੀ ਦੇ ਵਿੱਚ ਹੀ ਸੀਗੇ, ਉਹ ਕਿੱਦਾਂ ਪਹੁੰਚਦੇ ਸੀਗੇ ਉੱਥੇ ਤੱਕ?
ਜਦੋਂ ਸਰ ਪਾਣੀ ਦੇ ਵਿੱਚ ਵੀ ਸੀ, ਜਿੱਦਣ ਦਾ ਟਰੈਕਟਰ ਚੱਲਣਾ ਸ਼ੁਰੂ ਹੋ ਗਿਆ ਤੇ ਸਪਲਾਈ ਤੇ ਅਸੀਂ ਆਲਮੋਸਟ ਪਹੁੰਚਾਤੀ। ਪਿੰਡ ਦੇ ਬਹੁਤ ਸਾਰੇ ਸੇਵਾਦਾਰ ਆ, ਜੈਤੋ ਤੋਂ ਸਾਡੇ ਕੋਲ ਸੇਵਾਦਾਰ ਆ, ਬਠਿੰਡੇ ਤੋਂ ਆਏ ਆ, ਈਵਨ ਕਿ ਦਿੱਲੀ ਤੋਂ ਵੀ ਆ, ਮਤਲਬ ਹਰ ਜਗ੍ਹਾ ਤੋਂ ਇੱਥੇ ਵਲੰਟੀਅਰ ਸੇਵਾਦਾਰ ਸੇਵਾ ਕਰਨ ਆਏ ਆ।
ਤੇ ਜਿਵੇਂ ਹੁਣ ਮੰਨ ਲਓ ਕਿ ਜਿੱਦਾਂ ਆ ਭਾਜੀ ਬੈਠੇ ਆ ਨਾਲ ਰਮਨਦੀਪ ਸਿੰਘ ਜੀ, ਇਹ ਯੂਨਾਈਟਿਡ ਸਿੱਖਸ ਤੋਂ ਆ ਗਏ ਆ, ਇਹਨਾਂ ਨੇ ਵੀ ਤੁਹਾਡੇ ਕੋਲੇ ਆ ਕੇ ਤੇ ਅੱਜ ਪਹੁੰਚ ਕੀਤੀ ਆ, ਕੱਲ੍ਹ ਦੇ ਆਏ ਆ ਇਹ।
ਜੀ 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 ਜੀ।
ਹੁਣ ਇਹਨਾਂ ਨੂੰ ਤੁਸੀਂ ਕਿੱਦਾਂ ਗਾਈਡ ਕਰੋਗੇ ਕਿ ਕਿਵੇਂ ਸਮਾਨ ਲੈ ਕੇ ਜਾਣਗੇ?
ਵੇਖੋ ਜੀ, ਜੋ ਇਹਨਾਂ ਕੋਲ ਸਮਾਨ ਆ, ਕਿਸੇ ਵੇਲੇ ਜਿਹੜਾ ਸਮਾਨ ਸੰਗਤ ਇਦਾਂ ਦਾ ਲੈ ਆਉਂਦੀ ਆ ਵੀ ਉਹ ਵਰਤਾਉਣ ਦੀ ਹਾਲਤ 'ਚ ਨਹੀਂ ਹੁੰਦਾ, ਵੀ ਜਿੱਦਾਂ 50 ਕਿਲੋ ਦਾ ਤੋੜਾ ਇਕੱਠਾ ਆ ਗਿਆ।
ਜੀ ਜੀ, ਬਿਲਕੁਲ ਬਿਲਕੁਲ।
ਫਿਰ ਅਸੀਂ ਕੀ ਆ ਕਿ ਅਸੀਂ ਰਾਤ ਨੂੰ ਟੀਮ ਲਾਉਂਦੇ ਆ, ਉਹਨਾਂ ਨੂੰ ਇੱਕ ਪੈਕ 'ਚ ਕਨਵਰਟ ਕਰ ਦਿੰਦੇ ਆ।
ਵਾਹ,
5 ਕਿਲੋ 10 ਕਿਲੋ ਦੀ ਪੈਕਿੰਗ 'ਚ ਦਾਲ, ਖੰਡ, ਸਾਰਾ ਕੁਝ, ਹਲਦੀ, ਸਾਰਾ ਕੁਝ ਪਾ ਦਈਦਾ।
ਬਹੁਤ ਵਧੀਆ, ਬਹੁਤ ਵਧੀਆ।
ਹੁਣ ਜਿੱਦਾਂ ਇਹਨਾਂ ਨੂੰ ਅਸੀਂ ਇਹਨਾਂ ਕੋਲ 40 ਤੋੜੇ ਚੌਕਰ ਦੇ ਤੇ ਇੱਕ ਪਿੰਡ ਆ ਜਿਹਦੇ ਵਿੱਚ ਤਕਰੀਬਨ ਸਾਨੂੰ ਹੁਣ ਲੋੜ ਵਾ ਤਕਰੀਬਨ 86 87 ਤੋੜਿਆਂ ਦੀ।
ਹੂੰ ਹੂੰ
ਬਾਕੀ ਹੁਣ ਜਿਹੜੀ ਸਾਡੇ ਕੋਲ ਆਲਰੇਡੀ ਸੇਵਾ ਆਈ, ਅਸੀਂ ਉਹਦੇ ਚੋਂ ਪੂਰੇ ਕਰਕੇ ਤੇ ਇਹਨਾਂ ਦੇ ਦੋ ਸੇਵਾਦਾਰ ਨਾਲ ਭੇਜ ਦਾਂਗੇ। ਕੱਲਾ ਕੱਲਾ ਘਰ ਲੋਟ ਇੱਥੇ ਚੌਕਰ ਵੰਡ ਆਉਣਗੇ।
ਠੀਕ ਹੈ।
ਜੇ
ਮਤਲਬ ਜਿੱਦਾਂ ਤੁਹਾਡੇ ਕੋਲ ਲਿਸਟ ਬਣੀ ਆ, ਉਹ ਲਿਸਟ ਦੇ ਹਿਸਾਬ ਦੇ ਨਾਲ ਇਹਨਾਂ ਨੇ ਅੱਗੇ ਜਾ ਕੇ ਤੇ ਵੰਡਣਾ ਆ।
ਹਾਂ, ਵੰਡਣਾ ਇਹਨਾਂ ਆਪਣੇ ਹੱਥੀਂ ਆ ਜੀ, ਬਸ ਸਾਡਾ ਸੇਵਾਦਾਰ ਨਾਲ ਚੱਲ ਜੂ।
ਕਿਆ ਬਾਤ,
ਇੱਕ ਇਹਦੇ ਖੱਜਲ ਖਰਾਬੀ ਨਹੀਂ ਹੋਊ, ਖੋਆ ਮਾਈ ਨਹੀਂ ਮੱਚੂਗੀ, ਇੱਕ ਲੋੜਵੰਦ ਤੱਕ ਚੀਜ਼ ਪਹੁੰਚ ਜੂ।
ਬਿਲਕੁਲ, ਕਿਆ ਬਾਤ।
ਹੁਣ ਜਿੱਦਾਂ ਕਾਲਾਂ ਵਾਲੀ 20 ਪਰਿਵਾਰ ਆ ਤੇ ਉਹ ਵੀਰ ਜਾਊਗਾ, ਹੁਣ ਐਂਬੂਲੈਂਸ ਜਿਹੜੀ ਆਪਾਂ ਖਾਲੀ ਕੀਤੀ, 20 ਪਰਿਵਾਰਾਂ ਦਾ ਰਾਸ਼ਨ ਉਹ 'ਚ ਲੋਡ ਕਰਾਂਗੇ ਤੇ ਇਹਨਾਂ ਨੂੰ ਭੇਜ ਦਾਂਗੇ ਨਾਲ।
ਜੀ ਜੀ, ਬਿਲਕੁਲ।
ਇੱਕ ਟੀਮ ਇੱਧਰ ਨੂੰ ਚੱਲ ਜੂਗੀ, ਜਿੱਦਾਂ 15 16 ਜਾਣੇ ਆਏ ਆ ਤੇ ਤਿੰਨ ਟੀਮਾਂ 'ਚ ਤਿੰਨੀ ਥਾਈਂ ਭੇਜ ਦਾਂਗੇ ਸੇਵਾ ਕਰਨ।
ਵੀਰ ਰਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਵੀ ਇੱਥੇ ਮੁੜ ਕੇ ਸੇਵਾ, ਕਿਉਂਕਿ ਪਹਿਲਾਂ ਵੀ ਅਸੀਂ ਆਏ ਸੀ, ਤੁਹਾਡੇ ਨਾਲ ਹੀ ਆਏ ਸੀਗੇ, ਫੋਗਿੰਗ ਦੀ ਵੀ ਸੇਵਾ ਕੀਤੀ ਇਸ ਇਲਾਕੇ ਦੇ ਵਿੱਚ ਜਿੱਥੇ ਪਿੰਡਾਂ 'ਚ ਪਾਣੀ ਉਤਰ ਗਿਆ ਸੀਗਾ। ਅੱਜ ਤੁਸੀਂ ਇਸ ਕੈਂਪ, Tuhada Apna Camp ਦੇ ਵਿੱਚ ਆਏ ਜੇ। ਜਿਵੇਂ ਵੀਰ ਜੀ ਨੇ ਦੱਸਿਆ ਕਿ ਤੁਹਾਨੂੰ ਲਿਸਟ ਮਿਲ ਜਾਏਗੀ, ਤੁਸੀਂ ਜਾ ਕੇ ਸਮਾਨ। ਪਹਿਲਾਂ ਵੀ ਗੱਡੀਆਂ ਆਈਆਂ ਸੀ, ਕਿਆ ਉਹ ਵੀ ਇਸੇ ਤਰ੍ਹਾਂ ਆਈਆਂ ਸੀ ਜਾਂ ਇਹਦੇ ਵਿੱਚ ਤੇ ਪਹਿਲਾਂ ਆਏ ਹੋਏ ਸਮਾਨ ਦੇ ਵਿੱਚ ਤੁਸੀਂ ਕੀ ਫਰਕ ਦੇਖਦੇ ਹੋ?
ਬਾਬਾ ਜੀ, ਇੱਦਾਂ ਕਿ ਜਿਹੜੀਆਂ ਪਹਿਲੇ ਗੱਡੀਆਂ ਆਈਆਂ ਸੀ ਤੇ ਉਹ ਵਿਚਾਰੇ ਪਹੁੰਚ ਨਹੀਂ ਸਕੇ ਪਿੰਡਾਂ 'ਚ। ਉਹਦਾ ਕਾਰਨ ਕੀ ਸੀ ਕਿ ਪਾਣੀ ਬੜਾ ਚੜ੍ਹਿਆ ਹੋਇਆ ਸੀ।
ਫਿਰ ਉਹਨਾਂ ਨੇ ਜਿੱਥੇ ਵੀ ਪੰਥਕ ਜਥੇਬੰਦੀਆਂ ਨੇ ਜਿੰਨੇ ਵੀ ਕੈਂਪ ਲਗਵਾਏ ਸੀ ਨਾ, ਉੱਥੇ ਉਹਨਾਂ ਨੇ ਉਹ ਮਾਲ ਉਹਨਾਂ ਨੇ ਦਿੱਤਾ ਤੇ ਅੱਗੇ ਕੈਂਪ ਦੇ ਜਿਹੜੇ ਮੋਹਤਬਾਰ ਸੀ ਉਹਨਾਂ ਨੇ ਘਰੋਂ ਘਰੀ ਪਹੁੰਚਾਇਆ ਮਾਲ, ਕਿਉਂਕਿ ਬੜੀਆਂ ਪੰਥਕ ਜਥੇਬੰਦੀਆਂ ਜਿਹੜੀਆਂ ਅੱਜ ਉਹੀ ਆ ਰਹੀਆਂ ਨੇ, ਜਿਵੇਂ ਕਿ ਅੱਜ ਇੱਥੇ ਭਾਊ ਆਪਣੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੀ ਜਥੇਬੰਦੀ ਨੇ ਜਿਹੜਾ ਆ ਆਪਣਾ ਕੈਂਪ ਲਗਾਇਆ ਵਾ। ਔਰ ਇੱਥੋਂ ਇਹ ਚੀਜ਼ ਯਕੀਨ ਹੁੰਦੀ ਹੈ ਕਿ ਇੱਥੋਂ ਜਿਹੜਾ ਰਾਸ਼ਨ ਹੋ ਗਿਆ ਜਾਂ ਜੋ ਵੀ ਸਮਾਨ ਅਸੀਂ ਲੈ ਕੇ ਆਏ ਨਾ, ਉਹ ਗਰੀਬ, ਲੋੜਵੰਦ ਔਰ ਬਿਨਾਂ ਕਿਸੇ ਵਿਤਕਰੇ ਦੇ, ਕਿਉਂਕਿ ਗੁਰੂ ਪਾਤਸ਼ਾਹ ਦੇ ਫਰਮਾਨ ਹੈ ਕਿ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਇਹਨਾਂ ਵਾਸਤੇ ਕੋਈ ਵੀ ਬਾਹਰਲਾ ਨਹੀਂ ਹੈ।
ਕਿਆ
ਔਰ ਇਹ ਐਸੀ ਪੰਥਕ ਜਥੇਬੰਦੀ ਹੈ ਭਾਊ, ਜਿਸ ਨੇ ਪੰਜਾਬ ਦੀ ਨੌਜਵਾਨੀ ਦਾ ਦਰਦ ਲੈ ਕੇ ਆਪਣੇ ਦਿਲ ਦੇ ਵਿੱਚ ਤੇ ਵਿਦੇਸ਼ ਦੀ ਧਰਤੀ ਨੂੰ ਛੱਡ ਕੇ ਆਇਆ। ਪਰ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀਆਂ ਇਹ ਜ਼ਾਲਮ ਹਕੂਮਤਾਂ ਜਿਹੜੀਆਂ ਨੇ ਕਿ ਸੱਚ ਨੂੰ ਬਰਦਾਸ਼ਤ ਨਹੀਂ ਕਰ ਸਕੀਆਂ। ਉਹ ਅੱਜ ਅੰਦਰ ਵੀ ਬੈਠਾ ਜਿਹੜੀ ਹੈ ਨਾ ਸਿੱਖਾਂ ਦੇ ਹੱਕਾਂ ਦੀ ਗੱਲ ਕਰ ਰਿਹਾ ਹੈ। ਮੈਂ ਕਹਿੰਦਾ ਕਿ ਵਧਾਈ ਦੇ ਪਾਤਰ ਨੇ ਸਾਡੇ ਨੌਜਵਾਨ ਵੀਰ, ਜਿਹੜੇ ਚੜ੍ਹਦੀ ਕਲਾ ਦੇ ਵਿੱਚ ਆਪਣਾ ਘਰ-ਬਾਰ ਸਭ ਕੁਝ ਛੱਡ ਕੇ ਅੱਜ ਇੱਥੇ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸੋ ਅਸੀਂ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਇਹ ਰਹਿਣ। ਬਾਕੀ ਪੰਜਾਬ ਭਾਜੀ ਇੱਕ ਐਸਾ ਦੇਸ਼ ਹੈ ਨਾ ਸਾਡਾ, ਇਹ ਦੱਬਣ ਵਾਲਾ ਨਹੀਂ ਹੈ।
ਬਿਲਕੁਲ।
ਠੀਕ, ਇਹ ਜਿੰਨੀਆਂ ਮਰਜ਼ੀਆਂ ਸਰਕਾਰਾਂ ਦਬਾ ਲੈਣ, ਕਈ ਕਹਿੰਦੇ ਨਾ ਪੰਜਾਬ ਉੱਜੜ ਗਿਆ, ਜਿਹੜੀ ਉਜੜਨ ਦੀ ਘਾਟ ਤਾਂ ਸਾਡੇ ਗੁਰੂਆਂ ਨੇ ਸਾਡੇ ਤੇ ਘੜੀ ਹੈ। ਉੱਜੜ ਉੱਜੜ ਕੇ ਵਸਣਾ ਜਿਹੜਾ ਹੈ ਸਾਡੇ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜਾ ਨਾ ਉਹ ਸਾਨੂੰ ਸਿਖਾਇਆ ਹੈ।
ਕਿਆ ਬਾਤ।
ਇਸ ਕਰਕੇ ਕਿ ਇਹ ਜ਼ਾਲਮ ਸਰਕਾਰਾਂ ਸਾਨੂੰ ਕੀ ਉਜਾੜਨਗੀਆਂ। ਬੜੇ ਬੜੇ ਤਖਤ ਆਏ ਦੁਨੀਆ ਦੇ ਵਿੱਚ ਜਿਹੜਾ ਸਾਨੂੰ ਉਜਾੜਨ ਲਈ, ਪਰ ਉਹ ਤਖਤ ਮਿਟ ਗਏ, ਪਰ ਜਿਹੜਾ ਗੁਰੂ ਦਾ ਖਾਲਸਾ ਹੈ ਨਾ, ਉਹ ਕਦੀ ਨਾ ਉਜੜਿਆ ਤੇ ਨਾ ਉਹ ਕਦੀ ਡੁੱਬਿਆ ਹੈ। ਹਾਂ, ਪੰਜਾਬ ਦੇ ਵਿੱਚ ਆਫਤਾਂ ਜ਼ਰੂਰ ਆਈਆਂ ਨੇ ਤੇ ਆਪਾਂ ਮੰਨਦੇ ਹਾਂ ਕਿ ਆਫਤਾਂ ਆਉਂਦੀਆਂ ਰਹਿੰਦੀਆਂ ਨੇ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਪੰਜਾਬ ਉੱਜੜ ਗਿਆ ਜਾਂ ਪੰਜਾਬ ਡੁੱਬ ਗਿਆ। ਪੰਜਾਬ ਸਾਰੀ ਜ਼ਿੰਦਗੀ ਵਿੱਚ ਰਹੇਗਾ। ਪੰਜਾਬ ਸਾਰੀ ਮਨੁੱਖਤਾ ਦਾ ਭਲਾ ਕਰਨ ਵਾਲਾ ਇਹ ਪੰਜਾਬ ਹੈ, ਹਰ ਕਿਸੇ ਨਾਲ ਖੜਨ ਵਾਲਾ ਇਹ ਪੰਜਾਬ ਹੈ। ਆਪਾਂ ਕਿੱਦਾਂ ਕਹਿ ਦਈਏ ਕਿ ਪੰਜਾਬ ਡੁੱਬ ਗਿਆ?
ਬਿਲਕੁਲ
ਸੋ ਮੈਂ ਤੁਹਾਡੇ ਚੈਨਲ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਵੀ ਆਪਣੇ ਫਰਜ਼ਾਂ ਨੂੰ ਸਮਝਦੇ ਹੋ। ਬਾਕੀ ਇਹਨਾਂ ਭਾਈ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰੀ ਜਥੇਬੰਦੀ ਦਾ, ਭਾਊ ਦੀ ਸਾਰਿਆਂ ਦਾ ਧੰਨਵਾਦ। ਔਰ ਪੰਜਾਬ ਦੀ ਆਵਾਮ ਨੂੰ ਇੱਕ ਸੁਨੇਹਾ ਮੈਂ ਅੱਜ ਦੇਣਾ ਚਾਹੁੰਦਾ, ਅੱਜ ਗੁਰੂ ਦਾ ਖਾਲਸਾ ਜਿਹੜਾ ਹੈ ਨਾ, ਉਹ ਹਰ ਜਗ੍ਹਾ ਦੇ ਵਿੱਚ ਸਾਨੂੰ ਗੁਰੂ ਦਾ ਖਾਲਸਾ ਹੀ ਨਜ਼ਰ ਆ ਰਿਹਾ ਹੈ।
ਬਿਲਕੁਲ
ਜਿਹੜੀ ਵੋਟਾਂ ਲੈ ਕੇ ਸਾਡੇ ਕੋਲੋਂ ਗਏ, ਉਹ ਅੱਜ ਕਿਤੇ ਨਹੀਂ ਦਿਖ ਰਹੇ।
ਬਿਲਕੁਲ।
ਕਹਿੰਦੇ ਨਾ, ਤੁਝ ਮੇਂ ਕਿਆ ਹੁਨਰ ਹੈ ਇਹ ਬਤਾਨਾ ਜ਼ਰੂਰੀ ਹੈ, ਅਗਰ ਤੂੰ ਜਿੰਦਾ ਹੈ ਤਾਂ ਤੇਰਾ ਜਿੰਦਾ ਨਜ਼ਰ ਆਣਾ ਜ਼ਰੂਰੀ ਹੈ।
ਜਿੰਦਾ ਨਜ਼ਰ ਆਣਾ ਜ਼ਰੂਰੀ।
ਅੱਜ ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ।
ਕਿਆ ਬਾਤ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਸੀ ਕਿ ਮੈਂ ਜ਼ਮੀਰ ਦੇ ਮਰਨ ਨੂੰ ਜਿਹੜਾ ਹੈ ਨਾ ਉਹ ਮੌਤ ਗਿਣਦਾ, ਸਰੀਰ ਦਾ ਮਰ ਜਾਣਾ ਕੋਈ ਮੌਤ ਨਹੀਂ ਹੈ। ਉਹ ਅੱਜ ਇਹਨਾਂ ਦਾ ਹਾਲਤ ਕਿ ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ, ਪਰ ਗੁਰੂ ਦਾ ਖਾਲਸਾ ਜਿਹੜਾ ਹੈ ਨਾ ਉਹ ਜਿੰਦਾ ਹੈ। ਉਹ ਅੱਜ ਵੀ ਆਵਾਮ ਦੇ ਨਾਲ ਖੜਾ ਹੈ, ਅੱਜ ਲੋਕਾਂ ਦੀ ਭਲਾਈ ਦੇ ਲਈ ਖੜਾ ਹੈ। ਔਰ ਅੱਗਾਂ ਵੀ ਜਿੰਨੀ ਦੇਰ ਇਹ ਸ੍ਰਿਸ਼ਟੀ ਰਹੇਗੀ, ਗੁਰੂ ਦਾ ਖਾਲਸਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ
ਵੀਰ ਜੀ, ਅਖੀਰ ਦੇ ਵਿੱਚ ਕੁਝ ਕੁ ਅੱਖਰਾਂ ਦੇ ਵਿੱਚ ਕੋਈ ਸੁਨੇਹਾ, ਜਿਹੜੇ ਲੋਕੀ ਬਾਹਰੋਂ ਜਿਹੜੀ ਰਾਹਤ ਸਮੱਗਰੀ ਲੈ ਕੇ ਆਉਣਾ ਚਾਹਣ, ਉਹ ਕਿਵੇਂ ਤੁਹਾਡੇ ਨਾਲ ਸੰਪਰਕ ਕਰਨ?
ਵੇਖੋ, ਬੇਨਤੀ ਇਹ ਆ ਜੀ ਕਿ ਜਿੰਨੇ ਵੀ ਹੁਣ ਭੈਣ ਭਰਾ ਨੇ ਕਿਸੇ ਨੇ ਆਉਣਾ ਵਾ, ਸਮਾਨ ਖਰੀਦਣ ਤੋਂ ਪਹਿਲਾਂ ਵੀ ਕਾਲ ਕਰ ਲੈਣ ਤੇ ਆਉਣ ਤੋਂ ਪਹਿਲਾਂ ਵੀ ਕਾਲ ਕਰ ਲੈਣ, ਤਾਂ ਜੋ ਜਦੋਂ ਆਉਣ ਤੇ ਆਉਂਦਿਆਂ ਨੂੰ ਅਸੀਂ ਉਹਨਾਂ ਨੂੰ ਉਦੋਂ ਹੀ ਸੱਦਣਾ ਵਾ ਜਦੋਂ ਨੀਡ ਕ੍ਰੀਏਟ ਹੋ ਜੇ ਤੇ ਲੋੜ ਹੋਵੇ, ਉਸ ਚੀਜ਼ ਲੈ ਕੇ ਆਉਣ ਤੇ ਹੱਥੀਂ ਵੰਡ ਕੇ ਚੱਲ ਜਾਣ।
ਬਿਲਕੁਲ। ਕਿਆ।
ਦੋ ਤਰੀਕੇ ਆ ਜੀ, ਵੇਖੋ, ਇੱਕ ਤੇ ਇਹ ਆ ਵੀ ਉਹ ਸਾਡੀ ਇਨਸਪੈਕਸ਼ਨ ਤੇ ਭਰੋਸਾ ਕਰ ਲੈਣ। ਜੇ ਉਹਨਾਂ ਨੂੰ ਨਹੀਂ ਆ ਤੇ ਉਹ 2 ਤੋਂ 3 ਦਿਨ ਪਹਿਲਾਂ ਇੱਕ ਬੰਦਾ ਆਪਣੀ ਟੀਮ ਦਾ ਸਾਡੇ ਕੋਲ ਭੇਜ ਦੇਣਾ। ਉਹ ਬੰਦਾ ਜਿੰਨੀ ਉਹਨਾਂ ਨੇ ਸਮੱਗਰੀ ਵੰਡਣੀ ਆ, ਉਹਨਾਂ ਦਾ ਹੀ ਬੰਦਾ ਪਿੰਡਾਂ 'ਚ ਸਾਡੀ ਟੀਮ ਦੇ ਨਾਲ ਜਾ ਕੇ ਇਨਸਪੈਕਸ਼ਨ ਕਰੇ। ਜਿੱਥੇ ਲੋੜਵੰਦ ਹੈ ਉਹਨਾਂ ਦਾ ਡਾਟਾ ਬਣ ਜਾਣਾ। ਡਾਟਾ ਤੇ ਸਾਡੇ ਕੋਲ ਆ ਗਿਆ ਹੁਣ ਤੇ ਬਸ ਦੁਬਾਰਾ ਦੁਬਾਰਾ ਆਪਾਂ ਨੋਟ ਹੀ ਕਰਨਾ।
ਬਿਲਕੁਲ।
ਉਹ ਆਪ ਨੋਟ ਕਰਕੇ ਆਪਣੀ ਟੀਮ ਨੂੰ ਸੱਦ ਲੇ ਤੇ ਉਹਨਾਂ ਦਾ ਦਸਵੰਧ ਸਹੀ ਲੇਖੇ ਲੱਗੇ, ਦਸਵੰਧ ਵੀ ਸਾਰਥਕ ਜਾਵੇ ਤੇ ਲੋੜਵੰਦ ਤੱਕ ਵੀ ਪਹੁੰਚੇ। ਇਹ ਜ਼ਿਆਦਾ ਜ਼ਰੂਰੀ ਚੀਜ਼ ਹੈ ਜੀ। ਔਰ ਬੇਨਤੀ ਇਹ ਆ ਵੀ ਹੁਣ ਕੁਝ ਵੀ ਖਰੀਦਣ ਤੋਂ ਪਹਿਲਾਂ, ਜਿੱਦਾਂ ਰਾਸ਼ਨ ਭੈਣ ਭਰਾ ਬਹੁਤ ਲੈ ਕੇ ਆ ਰਹੇ ਆ, ਤਾਂ ਥੋੜਾ ਜਿਹਾ ਇੱਥੇ ਆਪਾਂ ਵਿਰਾਮ ਲਾਈਏ ਕਿਉਂਕਿ ਬਹੁਤ ਚੜ੍ਹਦੀ ਕਲਾ ਹੋ ਗਈ।
ਆਪ ਜੀ ਇਸ ਧਰਮਕੋਟ ਦੇ ਕੈਂਪ ਦਾ ਜੇਕਰ ਕੋਈ ਮੋਬਾਈਲ ਨੰਬਰ ਹੈਗਾ ਜਾਂ ਕੋਈ ਕੰਟੈਕਟ ਨੰਬਰ ਹੈਗਾ ਤਾਂ ਉਹ ਬੋਲ ਸਕਦੇ ਜੀ।
ਮੇਰਾ ਨੰਬਰ ਹੈ ਜੀ 9592548705, 9592548705। ਇਸ ਨੰਬਰ ਤੇ ਕੰਟੈਕਟ ਕਰਕੇ ਜਿਹੜੇ ਮਰਜ਼ੀ ਟਾਈਮ ਆ ਜਾਣ।
ਬਹੁਤ ਬਹੁਤ
ਬਟ ਹਾਂ, ਇਮੀਡੀਏਟਲੀ ਆਉਣਗੇ ਤੇ ਫਿਰ ਸ਼ਾਇਦ ਹੋ ਸਕਦਾ ਉਹਨਾਂ ਨੂੰ ਅਸੀਂ 2 ਦਿਨ ਰੱਖ ਕੇ ਇਨਸਪੈਕਸ਼ਨ ਕਰਾ ਕੇ ਬਾਅਦ ਚ ਉਹਨਾਂ ਦੀ ਸੇਵਾ ਘਲਾਈਏ ਕਿਤੇ। ਤੇ ਕਈ ਵਾਰ ਜਿੰਨੇ ਦੂਰੋਂ ਆਉਣਾ, ਹਾਂ, ਦੂਰੋਂ ਆਉਣਾ ਹੁੰਦਾ ਨਾ ਜੀ, ਉਹਨੂੰ ਹੁੰਦਾ ਵੀ ਹੁਣ ਮੈਂ ਸ਼ਾਮਾਂ ਨੂੰ ਚਲੇ ਵੀ ਜਾਵਾਂ, ਤੇ ਫਿਰ ਉਹ ਸੁੱਟ ਕੇ ਜਾਣ ਵਾਲੀ ਗੱਲ ਕਰਦੇ, ਉੱਥੇ ਪੰਥ ਦਾ ਦਸਵੰਧ ਖਰਾਬ ਹੋ ਜਾਂਦਾ।
ਪਹਿਲਾਂ ਹੀ ਕੰਟੈਕਟ ਕਰਕੇ ਤੇ ਫਿਰ। ਜੀ ਜੀ ਜੀ, ਬਹੁਤ ਵਧੀਆ।
ਇੱਕ ਵੀਰ ਜੀ, ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਵੀਰ ਬਾਹਰੋਂ ਸਮਾਨ ਲਿਆਉਣਾ ਚਾਹੁੰਦੇ ਆ ਜਾਂ ਕੁਛ ਵੀ, ਕਿ ਆਪਣਾ ਜਿਹੜਾ ਧੁੱਸੀ ਤੋਂ ਪਾਰ ਵਾਲਾ ਜਿਹੜਾ ਇਲਾਕਾ ਨਾ, ਉੱਥੇ ਜ਼ਮੀਨਾਂ ਜਿਹੜੀਆਂ, ਉੱਥੇ ਰੇਤ ਬਹੁਤ ਚੜ੍ਹ ਗਈ ਹੈ।
ਹੂੰ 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 ਠੀਕ ਹੈ।
ਅਤੇ ਉੱਥੇ ਕੀ ਹੈਗਾ ਕਿ ਇੱਕ ਤਾਂ ਕੋਈ ਵੱਟ ਨਹੀਂ ਕਿਸੇ ਦੀ ਨਜ਼ਰ ਆ ਰਹੀ ਅਤੇ ਉਹ ਬੜੀ ਵੱਡੀ ਪ੍ਰੋਬਲਮ ਪੈਦਾ ਹੋ ਗਈ, ਕਿਸੇ ਦੀ ਜ਼ਮੀਨ ਦਾ ਜਿਹੜੀ ਹੱਦਬੰਦੀ ਕੋਈ ਨਜ਼ਰ ਨਹੀਂ ਆ ਰਹੀ।
ਉਹ
ਉੱਥੇ ਹੁਣ ਕੀ ਹੈਗਾ ਕਿ ਇੱਕ ਤਾਂ ਰੇਤ ਨੂੰ ਹਟਾਉਣ ਦਾ ਉੱਥੇ ਸੇਵਾ ਚੱਲਣੀ ਹੈ ਅਤੇ ਫਿਰ ਉਹਦੀ ਨਿਸ਼ਾਨਦੇਹੀ ਹੋਣੀ ਹੈ, ਲੇਜ਼ਰ ਲੈਵਲਰ ਚਾਹੀਦੇ ਆ, ਆਪਾਂ ਉਹ 'ਤੇ ਵੀ ਫੋਕਸ ਕਰੀਏ ਹੈ ਨਾ।
ਓਕੇ,
ਰਾਸ਼ਨ ਤਾਂ ਬਹੁਤ ਹੋ ਚੁੱਕਾ ਅਤੇ ਇਹ ਨਹੀਂ ਵੀ ਆਪਾਂ ਰਾਸ਼ਨ ਹੀ ਲਈ ਜਾਣਾ, ਉੱਧਰ ਵੀ ਆਪਾਂ ਥੋੜ੍ਹਾ ਫੋਕਸ ਕਰੀਏ।
ਬਹੁਤ ਬਹੁਤ ਧੰਨਵਾਦ। ਬਹੁਤ ਵੱਡੀ ਗੱਲ ਵੀਰ ਜੀ ਨੇ ਕਹਿ ਦਿੱਤੀ ਹੈ ਕਿ ਰੇਤਾ ਚੜ ਗਿਆ, ਜ਼ਮੀਨਾਂ ਦੀਆਂ ਵੱਟਾਂ ਜਿਹੜੀਆਂ ਉਹ ਦਿਖਾਈ ਨਹੀਂ ਦੇ ਰਹੀਆਂ। ਹੁਣ ਉਹਦੇ ਉੱਤੇ ਕੰਮ ਕਰਨਾ ਵੀ ਬਹੁਤ ਜ਼ਰੂਰੀ ਹੈ। ਜੇ ਕਿਤੇ ਇਸ ਤਰ੍ਹਾਂ ਦੇ ਕੋਈ ਐਕਸਪਰਟਸ ਹੈਗੇ ਆ ਜਿਹੜੇ ਇਸ ਤਰ੍ਹਾਂ ਦਾ ਕੰਮ ਜਾਣਦੇ ਆ ਜਾਂ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਆ, ਉਹ ਐਕਸਪਰਟ ਵੀ ਵੀਰ ਜੀ ਨੇ ਨੰਬਰ ਦੱਸ ਦਿੱਤਾ ਹੋਇਆ। ਇਹ ਧਰਮਕੋਟ ਗੁਰਦਾਸਪੁਰ ਵਾਲਾ ਜਿਹੜਾ ਇਲਾਕਾ ਆ, ਇਸ ਪਾਸੇ ਆ ਕੇ ਡੇਰਾ ਬਾਬਾ ਨਾਨਕ ਦੇ ਲਾਗੇ ਤਾਗੇ ਦੇ ਜਿਹੜੇ ਪਿੰਡ ਆ, ਬਹੁਤ ਸਾਰੇ ਪਿੰਡ ਆ ਜਿਹੜੇ ਰੇਤੇ ਦੇ ਵਿੱਚ ਹੀ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਆ ਸਾਰੀਆਂ ਦੱਬ ਚੁੱਕੀਆਂ ਨੇ। 4-4 5-5 ਫੁੱਟ ਜਿਹੜਾ ਰੇਤ ਉਹਦੇ ਉੱਤੇ, ਮਿੱਟੀ ਉਹਦੇ ਉੱਤੇ ਆ ਕੇ ਬਹਿ ਗਈ ਹੈ। ਤੋ ਉਮੀਦ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਪੰਜਾਬ ਦੇ ਵਿੱਚ ਆਉਣਾ, ਜੇ ਇਸ ਇਲਾਕੇ ਧਰਮਕੋਟ, ਡੇਰਾ ਬਾਬਾ ਨਾਨਕ ਜਾਂ ਇਹਦੇ ਲਾਗੇ ਤਾਗੇ ਵਾਲੇ ਪਾਸੇ ਦੇ ਵਿੱਚ ਤੁਸੀਂ ਰਾਹਤ ਸਮੱਗਰੀ ਲੈ ਕੇ ਆਉਣਾ, ਤਾਂ ਕਮ ਸੇ ਕਮ ਪਹਿਲਾਂ ਕੁਝ ਦਿਨ ਪਹਿਲਾਂ ਇਹਨਾਂ ਵੀਰਾਂ ਦੇ ਨਾਲ ਜ਼ਰੂਰ ਸੰਪਰਕ ਕਰ ਲਓ, ਤਾਂ ਕਿ ਤੁਹਾਡਾ ਦਿੱਤਾ ਹੋਇਆ ਦਸਵੰਧ ਜਿਹੜਾ ਹੈ ਉਹ ਸਹੀ ਜਗ੍ਹਾ ਤੇ, ਸਹੀ ਸਮੇਂ ਤੇ, ਸਹੀ ਬੰਦਿਆਂ ਤੱਕ ਪਹੁੰਚ ਸਕੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।